ਮੈਂ ਸਭ ਤੋਂ ਪਹਿਲਾਂ ਕਹਿਣਾ ਚਾਹੁੰਦਾ ਕਿ ਪਰਮਾਤਮਾ ਦੀ ਇਹ ਪਵਿੱਤਰ ਨਗਰੀ, ਗੁਰੂ ਰਾਮਦਾਸ ਜੀ ਦੀ ਨਗਰੀ, ਪਵਿੱਤਰ ਸਰੋਵਰਾਂ ਦੀ ਨਗਰੀ, ਇੱਥੋਂ ਦੇ ਜਿਹੜੇ ਲੋਕ ਨੇ, ਜਿਹੜੀ ਸੰਗਤ ਹੈ ਔਰ ਸਾਰੀ ਸਾਡੀ ਕਾਂਗਰਸ ਪਾਰਟੀ ਦਾ ਵਰਕਰ, ਸੀਨੀਅਰ ਲੀਡਰ ਸਾਹਿਬਾਨ, ਉਹਨਾਂ ਦੀਆਂ ਹਾਵ ਭਾਵ ਨੂੰ ਜਾਣਦੇ ਹੋਏ ਕਾਂਗਰਸ ਪਾਰਟੀ ਨੇ ਤੀਸਰੀ ਵਾਰ ਕਾਂਗਰਸ ਦੀ ਟਿਕਟ ਦੇ ਕੇ ਮੁੜ ਅੰਮ੍ਰਿਤਸਰ ਨਗਰੀ ਤੋਂ ਲੋਕ ਸਭਾ ਮੈਂਬਰ ਵਾਸਤੇ ਲੋਕਾਂ ਦੀ ਕਚਹਿਰੀ 'ਚ ਭੇਜਿਆ। ਮੈਂ ਕਾਂਗਰਸ ਹਾਈ ਕਮਾਂਡ ਦਾ ਸ਼ੁਕਰੀਆ ਅਦਾ ਕਰਦਾ ਹਾਂ, ਸ਼੍ਰੀਮਤੀ ਸੋਨੀਆ ਗਾਂਧੀ ਜੀ ਦਾ, ਸ੍ਰੀ ਖੜਗੇ ਜੀ ਦਾ ਜਿਹੜੇ ਸਾਡੇ ਪ੍ਰਧਾਨ ਨੇ ਆਲ ਇੰਡੀਆ ਕਾਂਗਰਸ ਕਮੇਟੀ ਦੇ, ਡਾਕਟਰ ਮਨਮੋਹਨ ਸਿੰਘ ਜੀ ਦਾ, ਰਾਹੁਲ ਗਾਂਧੀ ਜੀ ਦਾ, ਪ੍ਰਿਯੰਕਾ ਗਾਂਧੀ ਜੀ ਦਾ, ਸਾਡੇ ਇੰਚਾਰਜ ਦਵਿੰਦਰ ਯਾਦਵ ਜੀ ਦਾ ਔਰ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਰਾਜਾ ਵੜਿੰਗ ਜੀ ਔਰ ਐਲ ਓ ਪੀ ਪ੍ਰਤਾਪ ਬਾਜਵਾ ਜੀ ਔਰ ਸਾਡੀ ਸਮੁੱਚੀ ਲੀਡਰਸ਼ਿਪ ਜਿੰਨੀ ਵੀ ਡਿਸਟ੍ਰਿਕਟ ਦੀ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਇਹ ਟਿਕਟ ਦੇ ਕੇ ਦੁਬਾਰਾ ਲੋਕਾਂ ਦੀ ਕਚਹਿਰੀ 'ਚ ਭੇਜਿਆ।
ਮੁੱਦੇ ਕੀ ਰਹਿਣਗੇ, ਕਿਹੜੇ ਕਿਹੜੇ ਕੰਮ ਜਿਹੜੇ ਤੁਸੀਂ ਕੀਤੇ ਆ ਜਿਹੜੇ ਲੈ ਕੇ ਲੋਕਾਂ ਦੇ ਵਿੱਚ ਜਾਓਗੇ?
ਮੁੱਦੇ ਦੇਖੋ, ਮੇਰਾ ਮੰਨਣਾ ਹੈ ਕਿ ਇਹ ਜਿਹੜੇ ਕੀਤੇ ਕੰਮ ਨੇ, ਇੱਕ ਤੇ ਉਹ ਨੇ ਸੜਕ ਤੋਂ ਲੈ ਕੇ ਸੰਸਦ ਤੱਕ ਜਿਹੜੀ ਲੜਾਈ ਹੈ, ਇੱਕ ਉਹ ਜਿਹੜੀ ਲੋਕਾਂ ਦੀ ਜਾਣਕਾਰੀ ਦੇ ਵਿੱਚ ਹੈ, ਚਾਹੇ ਪਾਰਲੀਮੈਂਟ ਦੇ ਵਿੱਚ ਘੁਸਪੈਠੀਏ ਬੜੇ ਹੋਣ, ਤਾਂ ਇੱਕ ਪੰਜਾਬੀ ਦੇ ਤੌਰ 'ਤੇ ਪਰਮਾਤਮਾ ਵੱਲੋਂ ਬਖਸ਼ਿਸ਼ ਜਿਹੜੀ ਸਾਡੇ 'ਚ ਇੱਕ ਸ਼ਕਤੀ ਹੈ ਉਹਦਾ ਸਾਹਮਣੇ ਆਉਣਾ, ਔਰ ਜੇ ਧਰਨਿਆਂ ਦੀ ਲੋੜ ਪਈ ਹੈ ਤੇ ਲੰਬਾ ਸਮਾਂ ਕਿਸਾਨ, ਮਜ਼ਦੂਰ ਔਰ ਆਮ ਸ਼ਹਿਰੀ ਲੋਕਾਂ ਦੇ ਹੱਕ ਜਿਹੜਾ ਐਸੈਂਸ਼ੀਅਲ ਕਮੋਡਿਟੀ ਐਕਟ ਸੀ, ਜਿਹੜੀ ਜ਼ਖੀਰੇਬਾਜ਼ੀ ਨੂੰ ਰੋਕਣਾ ਸੀ, ਉਹਦੀ ਲੜਾਈ ਇੱਕ ਸਾਲ ਧਰਨਿਆਂ ਦੇ ਕੇ ਲੜਾਈ ਲੜੀ। ਉਸ ਤੋਂ ਇਲਾਵਾ ਅੰਮ੍ਰਿਤਸਰ ਦੇ ਵਿਕਾਸ ਵਾਸਤੇ ਜਿਹੜੇ ਚੌਪੱਖੀ ਵਿਕਾਸ ਕਰਨ ਦੀ ਕੋਸ਼ਿਸ਼ ਕੀਤੀ। ਸਭ ਤੋਂ ਪਹਿਲਾਂ ਟੂਰਿਸਟ ਸਿਟੀ ਹੈ ਤੇ ਆਵਾਜਾਈ ਠੀਕ ਕਰਨ ਵਾਸਤੇ ਸੜਕਾਂ ਦਾ ਐਕਸਪ੍ਰੈਸ ਵੇ ਲੈ ਕੇ ਆਏ। ਪਝੱਤਰ ਕਿਲੋਮੀਟਰ ਦਾ ਪਹਿਲਾ ਰਿੰਗ ਰੋਡ ਹੈ ਜਿਹੜਾ ਇਸ ਗੁਰੂ ਨਗਰੀ ਦੇ ਵਿੱਚ ਬਣ ਜਾ ਰਿਹਾ ਹੈ। ਰੇਲਵੇ ਦਾ ਵਿਸਥਾਰ ਕੀਤਾ, ਨਵਾਂ ਰੇਲਵੇ ਸਟੇਸ਼ਨ ਪਾਸ ਕਰਾਇਆ ਔਰ ਕਾਰਗੋ ਸਟੇਸ਼ਨ ਪਿੱਛੇ ਲੈ ਕੇ ਗਏ, ਨਵੀਂ ਟ੍ਰੇਨਾਂ ਵੰਦੇ ਭਾਰਤ ਚਲਾਈ ਔਰ ਏਅਰਪੋਰਟ ਦਾ ਵਿਸਤਾਰ ਕਰਕੇ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਕਾਫੀ ਸਾਰੀਆਂ ਉਡਾਨਾਂ ਜਿਹੜੀਆਂ ਨੇ ਉਹ ਚਲਵਾਈਆਂ ਨੇ। ਔਰ ਮੁੱਦਾ ਜਿਹੜਾ ਜਿਹੜਾ ਵਪਾਰ ਖੁੱਲ੍ਹਣ ਦਾ ਮੁੱਦਾ ਹੈ ਅਟਾਰੀ ਦੇ ਨਾਲ, ਉਹਨੂੰ ਵੀ ਅਸੀਂ ਪ੍ਰਮੁੱਖਤਾ ਦੇ ਨਾਲ ਪਾਰਲੀਮੈਂਟ ਦੇ ਵਿੱਚ ਵੀ ਰੱਖਿਆ ਕਿ ਇਹ ਵਪਾਰ ਜਿਹੜਾ ਸਾਡਾ ਖੁੱਲ੍ਹਣਾ ਚਾਹੀਦਾ। ਐਜੂਕੇਸ਼ਨ ਦੇ ਉੱਤੇ ਕੰਮ ਕੀਤਾ, ਜਿੱਥੇ ਪ੍ਰਾਇਮਰੀ ਸਕੂਲਾਂ ਦੀ ਹਾਲਤ ਸੁਧਾਰੀ, ਉਹਦੇ ਨਾਲ ਹਾਈ ਸਕੂਲ ਅਤੇ ਮਿਡਲ ਸਕੂਲਾਂ ਦੇ ਔਰ ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿਸਥਾਰ ਵਾਸਤੇ ਵੀ ਕੰਮ ਕੀਤਾ, ਨਵੀਆਂ ਬਿਲਡਿੰਗਾਂ ਵੀ ਬਣਾਈਆਂ। ਆਈ I am ਅੱਜ ਅਸਮਾਨ ਛੂਹ ਰਿਹਾ ਹੈ, ਉਹਦਾ ਤਿਆ ਉਹਦੀ ਤਿਆਰੀ ਕੀਤੀ ਔਰ ਸੋਫਟਵੇਅਰ ਟੈਕਨੋਲੋਜੀ ਪਾਰਕ ਜਿਹੜਾ I T hub ਬਣਾਉਣ ਵਾਸਤੇ ਉਹ ਉਹ ਵੀ ਤਿਆਰ ਕਰਾਇਆ। ਔਰ ਅੱਜ ਹੈਲਥ ਦੇ ਉੱਤੇ ਵੀ ਜਿਹੜਾ ਗੁਰੂ ਨਾਨਕ ਦੇਵ ਹਸਪੀਟਲ ਤੁਸੀਂ ਜਾ ਕੇ ਖੁਦ ਦੇਖ ਸਕਦੇ ਜੇ, ਉਹਦਾ ਰੇਡੀਓਲੋਜੀ ਡਿਪਾਰਟਮੈਂਟ ਦੇਖ ਲਓ, ਕੈਂਸਰ ਡਿਪਾਰਟਮੈਂਟ ਦੇਖ ਲਓ, ਨਿਊਰੋ ਡਿਪਾਰਟਮੈਂਟ ਦੇਖ ਲਓ, ਉਹਦੀ ਹਾਲਾਤ ਜਿਹੜੀ ਹੈ ਵੱਡੇ ਪੱਧਰ 'ਤੇ ਉਹਦਾ ਸੁਧਾਰ ਕੀਤਾ। ਆਕਸੀਜਨ ਦੇ ਜਨਰੇਟਰ ਲਾਏ, ਨਵੇਂ ਪਲਾਂਟ ਲਾਏ ਔਰ ਆ ਜਿਹੜਾ ਈ ਐਸ ਈ I S hospital ਹੈ, ਉਹਦਾ ਉਹਦੇ 'ਚ ਰੇਡੀਓਲੋਜੀ ਡਿਪਾਰਟਮੈਂਟ 'ਚ ਸੁਧਾਰ ਕੀਤਾ ਔਰ ਜਿਹੜਾ ਟੀ ਬੀ ਹਸਪੀਟਲ ਹੈ, ਉਹਦੇ ਵਿੱਚ ਵੀ ਮਸ਼ੀਨਾਂ ਜਿਹੜੀਆਂ ਨੇ ਐਕਸਰੇ ਵਾਲੀਆਂ ਪ੍ਰੋਵਾਈਡ ਕਰਾਈਆਂ। ਔਰ ਹਰ ਹਰ ਵਰਗ ਨੂੰ ਅੱਗੇ ਲਿਜਾਣ ਵਾਸਤੇ ਇੰਡਸਟਰੀ ਲਾਉਣ ਦੀ ਆਵਾਜ਼ ਜਿਹੜੀ ਉਠਾਈ ਹੈ, ਕਿਸਾਨ ਮਜ਼ਦੂਰ ਦੀ ਤਾਰਾਂ ਦੇ ਨਾਲ ਲੱਗਦੀਆਂ ਜ਼ਮੀਨਾਂ ਦੀ ਆਵਾਜ਼ ਉਠਾਈ ਹੈ ਔਰ ਅਗਨੀਪਥ ਜਿਹੜਾ ਉਹਦੀ ਵਿਰੋਧਤਾ ਕਿ ਅਗਨੀਵੀਰ ਦੀ ਸੌਰੀ ਜਿਹੜੀ ਵਿਰੋਧਤਾ ਕੀਤੀ ਹੈ, ਕਿਉਂਕਿ ਉਹਨਾਂ ਨੇ ਗਲਤ ਤਰੀਕੇ ਨਾਲ ਸਾਡੇ ਉੱਤੇ ਥੋਪਿਆ ਹੈ। ਸੋ ਜੇ ਲੋੜ ਪਈ ਯੂਕਰੇਨ ਵੀ ਗਏ ਆ, ਨਿਊਕਲੀਅਰ ਵਾਰ ਲੱਗੀ ਸੀ ਉਦੋਂ ਆਪਣੇ ਡਾਕਟਰਾਂ ਨੂੰ ਬਚਾ ਕੇ ਲਿਆਏ ਆ ਉੱਥੋਂ। ਔਰ ਲੋੜ ਪਈ ਬਾਲੀ ਤੱਕ ਵੀ ਸਾਡੇ ਨੌਜਵਾਨ ਫਸ ਗਏ ਸੀ, ਉਹਨਾਂ ਨੂੰ ਲਿਆਉਣ ਦੀ ਕੋਸ਼ਿਸ਼ ਕੀਤੀ। ਅਨੇਕਾਂ ਲੋਕ ਜਿਹੜੇ ਫਸੇ ਸੀ ਵਿਦੇਸ਼ਾਂ ਤੋਂ ਵਾਪਸ ਲਏ ਗਏ। ਇਹਦਾ ਬੜਾ ਵੱਡਾ ਰਿਕਾਰਡ ਹੈ, ਟਾਈਮ ਲਾਈਨ ਹੈ ਸਾਡੇ ਕੋਲ ਹਰ ਗੱਲ ਦੀ। ਰੇਲਵੇ ਦੇ ਅਨੇਕਾਂ ਬ੍ਰਿਜ ਜਿਹੜੇ ਨੇ ਉਹ ਅੱਜ ਬਣ ਰਹੇ ਨੇ, ਕੁਛ ਬਣ ਗਏ ਨੇ, ਕੁਛ ਪਾਸ ਹੋ ਗਏ ਨੇ। ਔਰ ਰੀਗੋ ਬ੍ਰਿਜ ਦੀ ਵੱਡੀ ਸਮੱਸਿਆ ਸੀ, ਉਹ ਵੀ ਸੈਂਟਰ ਤੋਂ ਪਾਸ ਕਰਾ ਕੇ ਦਿੱਤਾ। ਸੋ ਅਨੇਕਾਂ ਕੰਮ ਕਈ ਰਹਿੰਦੇ ਨੇ, ਕਈ ਹੋਏ ਨੇ ਔਰ ਉਹਨਾਂ ਕੰਮਾਂ 'ਤੇ ਜੇ ਕੰਮ ਕਰਨ ਦੀ ਲੋੜ ਹੈ, ਕਿਉਂਕਿ ਪੰਜ ਸਾਲ ਦਾ ਸਮਾਂ ਹੈ, ਤੁਸੀਂ ਸਮਝ ਸਕਦੇ ਜੇ ਘਰ ਵੀ ਤਿਆਰ ਕਰਨਾ ਹੋਵੇ ਕਿੰਨਾ ਸਮਾਂ ਲੱਗਦਾ। ਔਰ ਇਹ ਸਾਰੇ ਪ੍ਰੋਜੈਕਟ ਔਨ ਗਰਾਊਂਡ ਨੇ, ਇਹ ਨਹੀਂ ਕਹਿ ਸਕਦੇ ਕਿ ਕੋਈ ਪ੍ਰੋਜੈਕਟ ਦੇ ਵਿੱਚ ਕੋਈ ਕਮੀ ਪੇਸ਼ੀ ਹੈ। ਹਾਂ, ਕੋਈ ਟੈਂਡਰ ਹੋ ਗਏ ਨੇ, ਕੋਈ ਲੱਗਣ ਵਾਲੇ ਨੇ, ਕੋਈ ਆ ਰਹੇ ਨੇ, ਕੁਛ ਬਣ ਗਏ ਨੇ, ਕੁਛ ਬਣ ਜਾ ਰਹੇ ਨੇ। ਸੋ ਇਹ ਸਾਰੇ ਮੁੱਦੇ ਜਿਹੜੇ ਲੋਕਾਂ 'ਚ ਲੈ ਕੇ ਜਾਵਾਂਗੇ ਔਰ ਲੋਕ ਕਚਹਿਰੀ ਦੇ ਵਿੱਚ ਆਪਣਾ ਪੱਖ ਜਿਹੜਾ ਹੀ ਰੱਖਾਂਗੇ।